मुर्बाद कच्चे मुलाजम कलाजम करो मुलाजमा बंद करो कच्चे मुलाजम पक् करो साडिया मंगा पूरिया करो

ਕੀ ਕਰੋ ਪੱਕੇ ਕਰੋ ਸਾਡੀਆਂ ਮੰਗਾਂ ਪੂਰੀਆਂ ਕਰੋ ਪੂਰੀਆਂ ਕਰੋ ਪੂਰੀਆਂ ਕਰੋ ਸਾਡੀਆਂ ਮੰਗਾਂ ਪੂਰੀਆਂ ਕਰੋ ਮੇਰਾ ਨਾਮ ਬਲਜਿੰਦਰ ਸ਼ਰਮ ਆਜੀ ਦੇ ਭਾਈ ਤੁਸੀਂ ਜਿਹੜਾ ਇੱਥੇ ਹੜਤਾਲ ਤੇ ਬੈਠੇ ਹੋ ਕਿਸ ਮੋਟਿਵ ਨਾਲ ਬੈਠੇ ਹੋ ਇੱਕ ਤਾਂ ਸਾਡੀਆਂ ਤਨਖਾਹਾਂ ਨਹੀਂ ਆ ਰਹੀਆਂ 5-5 ਮਹੀਨੇ ਹੋ ਗਏ ਆ ਪਿਛਲੀ ਵਾਰ ਵੀ ਮੰਤਰੀ ਸਾਹਿਬ ਆਏ ਸੀ ਸਾਨੂੰ ਦਲਾਸਾ ਦਿੱਤਾ ਸੀਗਾ ਹੈਲਥ ਮਿਨਿਸਟਰ ਨੇ ਵੀ ਦਲਾਸਾ ਦਿੱਤਾ ਵਾ ਉਤਵਾ ਚੋ ਸਿਵਲ ਸਰਜਨ ਵੀ ਦਲਾਸਾ ਦਈ ਜਾ ਰਹੀ ਆ ਤੁਹਾਡੀਆਂ ਤਨਖਾਹਾਂ ਆ ਜੂਗੀਆਂ 5 ਮਹੀਨੇ ਹੋ ਗਏ ਆ ਸਾਨੂੰ ਇਨਾਂ ਔਖਾ ਦੂਸਰਾ ਸਾਨੂੰ ਪੱਕੇ ਕੀਤਾ ਜਾਵੇ रेड क्रॉस सोसाइटी ਦੇ ਜਿੰਨੇ ਵੀ ਮੈਂਬਰ ਹੈਗੇ ਆ ਉਹਨਾਂ ਦੀਆਂ ਸਾਰਿਆਂ ਦੀਆਂ ਤਨਖਾਹਾਂ ਨਹੀਂ ਆ ਰਹੀਆਂ ਬਹੁਤ ਔਖਾ ਵਾ ਜਿੱਦਾਂ ਕਿ ਮੇਰੇ ਨਾਲ ਇੱਕ ਮੇਰੀ ਭੈਣ ਖੜੀ ਆ ਸੁਨੀਤਾ ਇਹਦੇ ਦੋ ਕੁੜੀਆਂ ਇੱਕ ਮੁੰਡਾ ਘਰ ਵਾਲਾ ਸਿਰ ਤੇ ਹੈ ਨਹੀਂ ਆ ਇਹਨੂੰ 7500 ਦੀ ਤਨਖਾਹ ਦੇ ਵਿੱਚ ਇਹਦਾ ਕਿਦਾਂ ਗੁਜ਼ਾਰਾ ਚੱਲੂ ਸਾਡਾ ਤਾਂ 10000 ਚ ਵੀ ਨਹੀਂ ਚੱਲਦਾ ਪਿਆ ਹਾਂਜੀ ਠੀਕ ਹੈ ਤੇ ਭਾਈ ਮਤਲਬ রেড ਕ੍ਰਾਸ ਸੋਸਾਇਟੀ ਦੇ ਕਿੰਨੇ ਮੈਂਬਰ ਆ ਇੱਥੇ ਤੇ ਬਾਕੀ ਦੂਜੇ রেড ਕ੍ਰਾਸ ਸੋਸਾਇਟੀ ਦੇ 15 ਮੈਂਬਰ ਆ ਆਊਰਸ ਆਰਸ ਵਾਲੇ ਵੀ ਹੈਗੇ ਆ ਹੋਰ ਵੀ 3-4 ਕੰਪਨੀਆਂ ਦੇ ਹੈਗੇ ਆ ਠੀਕ ਹੈ ਤੁਹਾਡੀ ਹੁਣ ਕੀ ਮੰਗਾ ਸਾਡੀ ਮੰਗਾ ਸਾਡੀਆਂ ਤਨਖਾਹਾਂ ਦਿੱਤੀਆਂ ਜਾਣ ਔਰ ਸਾਨੂੰ ਪੱਕਿਆਂ ਕੀਤਾ ਜਾਵੇ ਜਿਹੜੇ ਪੱਕੇ ਮਲਾਈਮਾਂ ਨੂੰ ਜੋ ਸਹੂਲਤਾਂ ਦਿੱਤੀਆਂ ਜਾਂਦੀਆਂ ਉਹ ਸਾਨੂੰ ਵੀ ਦਿੱਤੀਆਂ ਜਾਣ ਹੁਣ ਐਟਮ ਤੱਕ ਕਿੰਨੀ ਸੈਲਰੀ ਹੈ 10200 ਰੁਪਏ ਸੈਲਰੀ ਹੈਗੀ ਹੈ ਜੀ ਇਦੇ ਵਿੱਚੋਂ ਕੱਟੀ ਵੀ ਜਾਂਦੀ ਏ ਕੁਝ ਕੁਝ ਨਹੀਂ ਕਟਿਆ ਜਾਂਦਾ ਜੀ ਉਹ ਉਹ ਵੀ ਮਿਲ ਜੂਵੇ ਬਹੁਤ ਆ ਮੇਰਾ ਨਾਮ ਅਮਨਦੀਪ ਕੌਰ ਆ ਮੈਂ ਇਨੋਵੇਸ਼ਨ ਕੰਪਨੀ ਦੇ ਆਊਟਸੋਰਸ ਵੱਲੋਂ ਇੱਥੇ ਮਤਲਬ ਜੋਬ ਕਰ ਰਹੀ ਆਂ ਅੱਛਾ ਔਰ ਕਾਫੀ ਟਾਈਮ ਤੋਂ ਸਾਡੀਆਂ ਸੈਲਰੀਜ਼ ਨਹੀਂ ਆ ਰਹੀਆਂ 5-6 ਮਹੀਨੇ ਤੋਂ ਨਾ ਤੇ ਸਾਨੂੰ ਰੈਗੂਲਰ ਸੈਲਰੀ ਮਿਲ ਰਹੀ ਆ ਨਾ ਹੀ ਸਾਨੂੰ ਕੋਈ ਸਾਡਾ EPF ESIC ਦੀ ਕੋਈ ਵੀ ਸਾਨੂੰ ਉਹਦੀ ਇਨਫੋਰਮੇਸ਼ਨ ਮਿਲ ਰਹੀ ਹੋਣਾ ਚੀਜ਼ਾਂ ਦੀ ਇਨਕਰੀਮੈਂਟ ਤੇ ਦੂਰ ਦੀ ਗੱਲ ਆ ਸਾਡੀਆਂ ਸੈਲਰੀਜ਼ ਨਹੀਂ ਵਧ ਰਹੀਆਂ ਲੈਣ ਤੁਸੀਂ ਕਿੱਧਰ ਰਹਿਣ ਵਾਲੇ ਆ ਸਰ ਮੈਂ ਨਾ ਸਰੀਆਲੀ ਕਲਾਂ ਦੀ ਰਹਿਣ ਵਾਲੀ ਆ ਹਰੀ ਕੇ ਪੱਤਣ ਲੱਗ ਕੇ ਮੇਰਾ ਇਹ ਨੀਦ ਨੂੰ ਮੈਨੂੰ ਵੀ ਅਪਡਾਟ ਕਰ ਦੇ ਹਾਂ ਜੀ ਸਰ ਮੈਂ ਅਪਡਾਟ ਕਰਦੀ ਹਾਂ ਹਾਂ ਜੀ ਤੇ ਤੁਹਾਡੀ ਹੁਣ ਸਟੇਮ ਕਿੰਨੀ ਚੱਲ ਰਹੀ ਹੈ ਸਟੇਮ ਸਰ ਮੇਰੀ 11700 ਸੈਲਰੀ ਹੈ 11 ਇਹਦੇ ਵਿੱਚ ਮੈਨੂੰ ਤੁਹਾਡਾ ਕਰਾਇਬ ਕਰਾ ਵੀ ਨਿਕਲਦਾ ਹਣਾ ਹਾਂ ਜੀ ਸਰ ਕਿਰਾਇਆ ਵੀ ਨਿਕਲਦੇ ਆ ਘਰਾਂ ਦੇ ਖਰਚੇ ਵੀ ਨਹੀਂ ਗੁਜ਼ਾਰਾ ਹੁੰਦਾ ਸਾਡਾ ਇਦਾਂ ਇਹੀ ਤੇ ਪ੍ਰੋਬਲਮ ਆ ਕੋਈ ਸੈਲਰੀ ਜਿਹੜੀਆਂ ਹੈਗੀਆਂ ਉਹ ਵੀ ਸਾਨੂੰ ਟਾਈਮ ਟੂ ਟਾਈਮ ਨਹੀਂ ਦੇ ਰہے ਹੁਣ 5 ਮਹੀਨੇ ਹੋ ਚੱਲੇ ਆ 4 ਮਹੀਨੇ ਤੋਂ ਉੱਪਰ ਹੋ ਗਿਆ ਵਾ ਇੱਕ ਵੀ ਸੈਲਰੀ ਨਹੀਂ ਪਈ ਸਾਡੀ 3 ਮਹੀਨੇ ਚ ਇੱਕ ਸੈਲਰੀ ਪੈ ਰਹੀ ਹੈ ਤੁਸੀਂ ਆਪ ਦੱਸੋ 10-11000 ਚ ਅਸੀਂ ਕਿੱਦਾਂ ਗੁ ਪਿੱਛੇ ਜਿਹੜੇ ਬਣੂ ਸਿਹਤ ਮੰਤਰੀ ਸਾਹਿਬ ਆਏ ਸੀ ਤੋਂ ਬੜਾ ਉਹਨਾਂ ਨੇ ਦਲਾਸਾ ਦਿੱਤਾ ਵੀ ਕੱਚੇ ਮਲਾਈਆਂ ਨੂੰ ਸਾਰੇ ਟੋਟਲ ਪੱਕੇ ਕੀਤਾ ਜਾਏਗਾ। ਉਹ ਸਰ ਬਸ ਦਲਾਸਾ ਹੀ ਸੀਗਾ। ਉਸ ਤੋਂ ਬਾਅਦ ਕੁਝ ਨਹੀਂ ਕਿਸੇ ਨੇ ਸਾਨੂੰ ਨਹੀਂ ਪੁੱਛਿਆ। ਕੋਈ ਸਾਡੇ ਇਨਕਰੀਮੈਂਟ ਨਹੀਂ ਲੱਗ ਰਿਹਾ। ਕਿਸੇ ਨੇ ਕੁਝ ਨਹੀਂ ਸਾਨੂੰ ਕਿਤੇ ਪੱਕਿਆ ਨਹੀਂ ਕੀਤਾ ਗਿਆ। ਕੋਈ ਇਹੋ ਜਿਹਾ ਕੁਝ ਨਹੀਂ ਕਦਮ ਉਠਾਇਆ। ਕੋਈ ਮੈਡਮ ਨਵਾਂ ਨਵਾਂ ਬਲਾਜ਼ਮੇਟ ਵੀ ਭਰਤੀ ਕੀਤਾ ਅਜੇ ਤੱਕ ਵੀ ਨਹੀਂ। ਨਹੀਂ ਕੋਈ ਨਹੀਂ। ਅਸੀਂ ਸਾਰੇ ਪੁਰਾਣੇ ਹਾਂ। ਤਾਂ ਤੁਹਾਡੀ ਕੀ ਪ੍ਰਸ਼ਾਸਨ ਤੋਂ ਮੰਗ ਸਰ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇੱਕ ਤਾਂ ਸਾਡੀਆਂ ਸੈਲਰੀਜ਼ ਜਿਹੜੀਆਂ ਉਹ ਟਾਈਮ ਟੂ ਟਾਈਮ ਦਿੱਤੀਆਂ ਜਾਣ ਦੂਸਰੇ ਸਾਡੇ ਇਨਕਰੀਮੈਂਟ ਲੱਗਣ ਜੋ ਵੀ ਸਾਡੇ ਮਤਲਬ ਸਰਕਾਰ ਵੱਲੋਂ ਸਾਨੂੰ ਸਸਟਿਟਿਜ਼ ਚਾਹੀਦੀਆਂ ਹੁੰਦੀਆਂ ਉਹ ਮਿਲਣ ਤੇ ਸਾਨੂੰ ਰੈਗੂਲਰ ਕੀਤਾ ਜਾਵੇ ਕਿਉਂਕਿ ਇੰਨੇ ਟਾਈਮ ਦੇ ਅਸੀਂ ਸਾਰੇ ਇੱਥੇ ਜੌਬ ਕਰ ਰਹੇ ਆਂ ਤੇ ਤੁਹਾਨੂੰ ਪਤਾ ਇੰਨੀ ਸੈਲਰੀ 'ਚ ਨਹੀਂ ਗੁਜ਼ਾਰਾ ਹੁੰਦਾ ਹੈਗਾ ਕਿਸ ਮੰਤ ਤੁਸੀਂ ਆਪਣੀ ਉਚਿਤ ਕਰਨ ਗੱਲ ਕੀਤੀ ਹੈ ਹਾਂਜੀ ਸਰ ਸਾਰਿਆਂ ਨਾਲ ਗੱਲ ਹੋਈ ਆ ਸੁਣਦੇ ਜਰੂਰ ਆ ਪਰ ਪ੍ਰੋਸੈਸ ਕੁਛ ਨਹੀਂ ਹੁੰਦਾ ਠੀਕ ਠੀਕ ਮੇਰਾ ਨਾਮ ਅਨਪ੍ਰੀਤ ਸਿੰਘ ਹੈ ਜੀ ਮੈਂ ਕਾਉਂਸਲਰ ਆ ਜੀ ਡਿਸਟ੍ਰਿਕਟ ਡੀਡਿਕਸ਼ਨਲ ਰੀਹੈਬਿਲਿਟੇਸ਼ਨ ਸੁਸਾਇਟੀਆਂ ਜਿਹੜੀਆਂ 2014 ਵਿੱਚ ਬਣੀਆਂ ਸੀ ਉਹਨਾਂ ਦੇ ਅਧੀਨ ਪ੍ਰੋਪਰ ਭਰਤੀ ਪ੍ਰੋਪਰ ਇੰਟਰਵਿਊ ਪ੍ਰੋਪਰ ਸਾਰਾ ਪ੍ਰੋਸੀਜਰ ਦੇ ਕੇ ਜੀ ਮੈਰਿਟ ਲਿਸਟ ਬਣ ਕੇ ਅਸੀਂ 2014 ਦੇ ਵਿੱਚ ਨਿਯੁਕਤ ਹੋਏ ਸੀ ਇੱਥੇ ਸਰ ਜਿਹੜੇ ਜਿਹੜੇ ਇੱਥੇ ਦੇ ਸਰ ਅੱਜ ਦੀ ਮੋਟੀ ਹੋੜ ਹਟਾਲ ਤੇ ਬੈਠੇ ਸਰ ਇਸ ਸੰਪਤੀ ਜਣ ਦੇਖੋ ਸਰ ਪਤਾ ਹੈ ਜੀ 2014 ਵਿੱਚ ਭਰਤੀ ਹੋ ਕੇ ਸਾਨੂੰ ਕੰਮ ਕਰਦਿਆਂ ਨੂੰ ਕਰੀਬ ਕਰਕੇ 10 ਸਾਲ ਹੋ ਗਿਆ ਜੀ ਠੀਕ ਹੈ ਡੀ ਐਡਿਕਸ਼ਨ ਵਿੱਚ ਹੋਰ ਵੀ ਕਿੰਨੇ ਸਟਾਫ ਹੈ ਜੀ ਉਹਨਾਂ ਨੂੰ ਵੀ ਕਿੰਨਾ ਲੰਮਾ ਸਮਾਂ ਹੋ ਚੁੱਕਾ ਹੈ बार-बार बार-बार ਅਸੀਂ ਹਰ ਇੱਕ ਸਰਕਾਰ ਨੂੰ ਬੇਨਤੀ ਕਰਦੇ ਆ ਜੀ ਕੰਮ ਬਹੁਤ ਜ਼ਿੰਮੇਵਾਰੀ ਵਾਲਾ ਹੈ ਜੀ ਠੀਕ ਹੈ ਅਸੀਂ ਪੇਸ਼ੈਂਟ ਨੂੰ ਕੋਈ ਦਵਾਈ ਦਾ ਕੋਈ ਕੁਝ ਹੁੰਦਾ ਹੈ ਜੀ ਕਿੰਨੀ ਵਾਰ ਪਰਸਨਲ ਦੁਸ਼ਮਣੀਆਂ ਤੱਕ ਆ ਜਾਂਦੇ ਆ ਜੀ ਜੇ ਇੰਨਾ ਅਸੀਂ ਜੋਖਮ ਪੇਰਾ ਕੰਮ ਕਰ ਰਹੇ ਆ ਤੇ ਪਲੱਸ ਇੰਨੀ ਭਲਾਈ ਵਾਲਾ ਕੰਮ ਕਰ ਰਹੇ ਆ ਜੀ ਪੇਸ਼ੈਂਟ ਦੇ ਘਰ ਦੇ ਆ ਕੇ ਸਾਨੂੰ ਦਵਾਵਾ ਦੇ ਕੇ ਜਾਂਦੇ ਆ ਜੀ ਕਿ ਚਲੋ ਠੀਕ ਹੈ ਸਾਡਾ ਬ ਅੰਬੱਤ ਜਾਵੇ ਰਹੀ ਜਾਂ ਫਿਰ 10 ਸਾਲ ਹੋ ਗਏ ਹੈ ਜੀ ਕੁਝ ਨੀਤੀ ਬਣਾ ਕੇ ਸਾਨੂੰ ਡੀ ਐਚ ਐਸ ਜੀ ਐਂਟਰੀ ਪੱਕਾ ਕੀਤਾ ਜਾਵੇ ਜੀ ਲੇਕਿਨ ਸਰਕਾਰ ਵੱਲੋਂ ਇਹ ਸੁਣਿਆ ਨਹੀਂ ਜਾ ਰਿਹਾ ਜੀ ਕੰਮ ਜਿੰਨਾ ਮਰਜ਼ੀ ਦੇਈ ਜਾ ਰਿਹਾ ਸਰਕਾਰ ਇਹ ਵੀ ਕਰ ਲਓ ਆ ਵੀ ਕਰ ਲਓ ਜੀ ਹੜਤਾਲ ਵਾਲੇ ਦਿਨ ਵੀ ਦੇਖੋ ਸਾਨੂੰ ਕੰਮ ਤੋਂ ਭੇਜੀ ਆ ਰਹੇ ਅਦਰ ਉਦਰ ਸਰਕਾਰੀ ਵੱਲੋਂ لیکن جنہوں اسی کوئی اپنے ਮੰਗ ਰੱਖਦੇ ਆ ਜੀ ਉਹ ਮੰਗ ਨੂੰ ਠੁਕਰਾ ਦਿੰਦੇ ਆ ਜੀ ਉਹ ਸੁਣਦੇ ਨਹੀਂ ਹੈਗੇ بار بار सीएम साहब ਨੂੰ ਕਿੰਨੀ ਵਾਰ ਮਿਲਣ ਦਾ ਅਸੀਂ ਕੀਤਾ ਹੈ ਜੀ ਬੇਨਤੀ ਕੀਤੀ ਹੈ ਕਿ ਸਾਨੂੰ ਮਿਲਿਆ ਜਾਵੇ ਜੀ ਸਾਨੂੰ ਇੱਕ ਵਾਰ ਟਾਈਮ ਦਿੱਤਾ ਜਾਵੇ ਜੀ ਸਾਡੇ ਮੰਗਾ ਸੁਣਿਆ ਜਾਣ ਜੀ ਉਹ ਆਪਣੇ ਕੋਈ ਰਿਪਰੈਜੈਂਟੇਟਿਵ ਭੇਜ ਦਿੰਦੇ ਪਰ ਸਾਨੂੰ ਜਿੰਨੀ ਵੀ ਦੇਰ ਹੋ ਗਈ ਹੈ ਜੀ सीएम साहब ਨੂੰ ਅਪਾਇੰਟ ਹੋਏ ਨੂੰ ਜੀ ਸਾਨੂੰ ਅਸਤ ਤੱਕ ਕੋਈ ਵੀ ਮੌਕਾ ਨਹੀਂ ਮਿਲਿਆ ਹੈ ਉਹਨਾਂ ਨਾਲ ਗੱਲ ਕਰਨ ਦਾ ਸਰ ਕਿੰਨਾ ਦਾ ਸਟਾਫ ਹੈ ਜਿਹੜਾ ਤੁਹਾਡੇ ਅਸਤੇ ਮੈਂ ਤੇ ਕੱਚੇ ਨਾਲ ਜਿਹੜੇ ਸੁਸਾਇਟੀ ਦੇ ਵਿੱਚ ਸਾਡੇ ਸਟਾਫ ਕਰੀਪ ਕਰੀਪ 250 ਹੈ ਜੀ ਤੇ ਜਿਹੜੇ ਓਟ ਸੈਂਟਰ ਹੈ ਜੀ ਆਊਟਸੋਰਸ ਸਟਾਫ ਹੈ ਜੀ ਉਹ ਕਰ ਮੰਤਸਰ ਤੋਂ ਤੁਹਾਡੇ ਜਿਹੜੇ ਉੱਚ ਅਧਿਕਾਰੀ ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ ਸਰ ਦੇਖੋ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਆ ਜੀ ਉਹ ਆਪਣੇ ਵੱਲੋਂ ਸਾਰਾ ਜੋ ਵੀ ਲੈਟਰ ਤਿਆਰ ਕਰਨੀ ਹੁੰਦੀ ਹੈ ਜੋ ਵੀ ਅੱਗੇ ਫਾਰਵਰਡਿੰਗ ਲਗਾਉਣੀ ਹੁੰਦੀ ਹੈ ਲਗਾ ਕੇ ਭੇਜ ਰਹੇ ਆ ਜੀ ਪਰ ਕਰਨਾ ਤਾਂ ਸਰਕਾਰ ਨੇ ਆ ਜੀ ਜਿਹੜੇ ਹੈਲਥ ਮਿਨਿਸਟਰ ਹੈਗੇ ਆ ਜੀ ਜਾਂ ਫਿਰ ਆਪਣੇ ਜਿਹੜੇ ਮਿਨਿਸਟਰੀਆਂ ਡਿਪਾਰਟਮੈਂਟ ਬਣੇ ਹੋਏ ਆ ਜੀ ਉਹਨਾਂ ਨੇ ਕਰਨਾ ਹੈ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਆ ਜੀ ਨਾ ਉਹਨਾਂ ਵੱਲੋਂ ਕੋਈ ਮੀਟਿੰਗ ਦਾ ਟਾਈਮ ਦਿੱਤਾ ਜਾਂਦਾ ਹੈ ਜੀ ਆਪਣੇ ਅਫਸਰਾਂ ਵੱਲੋਂ ਸਾਰਾ ਕੁਝ ਅਫਸਰਾਂ ਦੇ ਹੱਥ ਵਿੱਚ ਥੋੜਾ ਨਾ ਹੋ ਸਕਦਾ ਹੈ ਜੀ ਅਸੀਂ ਅਫਸਰ ਸਾਡੇ ਨਾਲ ਕੋਆਪਰੇਟ ਕਰਦੇ ਆ ਲੇਕਿਨ ਜਦ ਸਰਕਾਰੀ ਨੀਤੀਆਂ ਹੀ ਇਦਾਂ ਦੀਆਂ ਬਣੀਆਂ ਹੋਈਆਂ ਜੀ ਸਰਕਾਰ ਹੀ ਸਾਨੂੰ ਕੋਈ ਟਾਈਮ ਨਹੀਂ ਦੇ ਰਹੀ ਹੈ ਜੀ ਕੋਈ ਮੰਗਾਂ ਨਹੀਂ ਮੰਨ ਰਹੀ ਹੈ ਜੀ ਫਿਰ ਅਸੀਂ ਉਹਨਾਂ ਨੂੰ ਵੀ ਕੀ ਕੀ ਦੋਸ਼ ਦੇ ਸਕਦੇ ਆ ਜੀ